ਸੁਆਮੀ ਦਰਬਾਰਾ ਸਿੰਘ ਮਹਾਰਾਜ ਦੇ ਸ਼ੇਰ,
ਸ਼ਹਿਰ
ਇਤਿਹਾਸ
ਇੰਨਾ ਕੋਈ ਲਿਖੇ ਨਹੀਂ,
ਤੇ ਉਹਨਾਂ ਦੇ ਜਿਹੜੇ ਸ਼ਬਦ ਆ ਨਾ ਮਹਾਰਾਜ ਦੇ, ਉਹ ਕਿੰਨੇ ਕਿੰਨੇ ਵੇਖ ਲਓ, ਬਾਣੀ ਕਿੱਥੋਂ ਆਉਂਦੀ ਆ।
ਉਹ ਤਾਂ ਅੰਬਰ ਬਣ
ਐਡੇ ਮਹਾਤਮਾ ਸੰਤ ਸੁਆਮੀ ਮਹਾਰਾਜ ਦਰਬਾਰਾ ਸਿੰਘ ਨੂੰ ਉਹ ਇੱਕ ਜਿਹੜੀ ਗੁਰੂ ਦੀ ਵਡਿਆਈ ਆ ਨਾ, ਜਿਹੜੀ ਜਿਹੜੀ ਗੁਰੂ ਦੀ ਆਪਾਂ ਵਾਹ ਵਾਹ ਕਰਨੀ ਆ, ਉਹ ਅੰਦਰੋਂ ਉੱਠਦੀ ਆ।
ਉਹ ਅੰਦਰੋਂ ਹੀ ਪਤਾ ਅੰਦਰੋਂ ਉੱਠਦੀ ਹੈ, ਅੰਦਰੋਂ ਉੱਠਦੀ
ਤੇ ਬੇ ਬਿਨਾਂ ਅੰਦਰੋਂ ਦੇਖੋ ਕਿਸੇ ਦੀ ਵਡਿਆਈ ਨਹੀਂ ਹੁੰਦੀ, ਵਾਹ ਵਾਹ ਹੁੰਦੀ ਨਹੀਂ।
ਨਾ ਨਹੀਂ
ਇਹ ਅੰਦਰੋਂ ਆਤਮਾ ਤੋਂ ਉਹਦੀ ਸੋਭਾ ਕਰਦੇ ਹਾਂ ਆਪਾਂ ਵੀ ਸੁਆਮੀ ਦਰਬਾਰਾ ਸਿੰਘ ਜੀ ਕਿੱਡੀ ਤਕੜੀ ਹਸਤੀ ਸੀ।
ਕਰ ਸਕਦਾ।
ਉਹਨਾਂ ਨੇ ਦੇਖ ਲਓ ਕਿੰਨੇ ਕਿੰਨੇ ਕਾਰਜ ਕੀਤੇ ਥੋੜ੍ਹੀ ਉਮਰ 'ਚ, ਘੱਟ ਸਮੇਂ ਦੇ ਵਿੱਚ, ਤੇ ਕਿੱਡੇ ਮਹਾਰਾਜ ਨੇ ਇਤਿਹਾਸ ਲਿਖੇ ਤੇ ਉਹਨਾਂ ਨੇ ਸ਼ਬਦ ਲਿਖੇ ਸੀ।
ਛੱਡੀ ਕਿੰਨੇ ਕੰਮ ਕਰ
ਵੇਖਾਂ ਮਨ ਮੰਦਰ ਅੰਦਰ ਸਤਿਗੁਰ ਤਸਵੀਰ ਤੇਰੀ, ਦੇਖਾਂ ਮਨ ਮੰਦਰ ਅੰਦਰ ਸਤਿਗੁਰ ਤਸਵੀਰ ਤੇਰੀ। ਇਹ ਦੇਖੋ ਮਹਾਰਾਜ ਨੇ ਸਾਨੂੰ ਸਮਝਾਇਆ ਵੀ ਉਹ ਪ੍ਰਮਾਤਮਾ ਦਾ ਭਜਨ ਸਿਮਰਨ ਜਦੋਂ ਅਸੀਂ ਕਰਦੇ ਹਾਂ, ਉਹਦੀ ਵਡਿਆਈ ਕਰਦੇ ਹਾਂ, ਫਿਰ ਫਿਰ ਕਹਿੰਦੇ ਵੀ ਮਾੜਾ ਜਿਹਾ ਅੰਦਰ ਝਾਤੀ ਮਾਰ ਲਓ ਵੀ ਤੁਹਾਨੂੰ ਨਾ ਅੰਦਰੋਂ ਦਰਸ਼ਨ ਹੋਣਗੇ ਅੰਦਰੋਂ।
ਕਿਵੇਂ ਹੁੰਦੀ
ਕਿਸੇ ਸਿੱਖ ਨੇ ਮਹਾਰਾਜ ਨੂੰ ਪੁੱਛਿਆ ਵੀ ਮਹਾਰਾਜ ਵੀ ਸਾਨੂੰ ਇਹ ਪਤਾ ਕਿਵੇਂ ਲੱਗੂ ਵੀ ਪ੍ਰਮਾਤਮਾ ਦਾ ਵੀ ਐਦਾਂ ਕਰਕੇ ਵੀ ਸਾਨੂੰ ਦਰਸ਼ਨ ਹੋ ਗਿਆ? ਉਹ ਕਹਿੰਦੇ ਨਾ ਜਦੋਂ ਤੈਨੂੰ ਕਿਸੇ ਤੇ ਦਇਆ, ਬਰਾਗ, ਪਿਆਰ ਆਉਣ ਲੱਗ ਗਿਆ ਨਾ, ਤਰਸ ਆਉਣ ਲੱਗ ਗਿਆ, ਚੰਗੇ ਕਰਮ ਕਰਨ ਲੱਗ ਗਿਆ ਨਾ ਤੂੰ, ਤੈਥੋਂ ਕਿਸੇ ਦਾ ਦੁੱਖ ਦੇਖਿਆ ਨਹੀਂ ਜਾਣਾ, ਤੇ ਉਹ ਫਿਰ ਤੇਰੇ ਅੰਦਰੋਂ ਪੈਦਾ ਹੋ ਗਿਆ।
ਉਹਦਾ
ਬਸ ਤੇਰੇ ਤੇ ਪ੍ਰਮਾਤਮਾ ਦਾ ਹਰ ਵਕਤ ਪਹਿਰਾ ਹੋ ਜਾਣਾ। ਇਹ ਬਚਨ ਕਰਦੇ ਹੁੰਦੇ ਸੀ ਸਵਾਮੀ ਜੀ, ਭਲਿਆ ਚੰਗੇ ਕਰਮ ਕਰੋ, ਚੰਗੀਆਂ ਸੇਵਾ ਕਰੋ, ਚੰਗੇ ਬਚਨ ਬੋਲੋ, ਕਿਸੇ ਦਾ ਦਿਲ ਨਾ ਦੁਖੀ ਕਰਿਓ। ਮਨ ਮੰਦਰੀ ਅੰਦਰ ਰੱਬ ਰਹਿੰਦਾ। ਜੇ ਕਿਸੇ ਦੀ ਆਤਮਾ ਦੁਖੀ ਕਰਤੀ ਤੇ ਵੇਖਿਓ ਕਿਤੇ ਪ੍ਰਮਾਤਮਾ ਰੁੱਸ ਨਾ ਜਾਵੇ, ਫਿਰ ਸਮਾਂ ਹੱਥ ਨਹੀਂ ਆਉਣਾ।
ਉਹਦਾ ਵਿਚਾਰੇ
ਤੇ ਇਸ ਕਰਕੇ ਜਿੰਨਾ ਵੀ ਹੋ ਸਕੇ ਉਸ ਪ੍ਰਭੂ ਪ੍ਰਮਾਤਮਾ ਦਾ ਸਿਮਰਨ ਕਰੋ, ਭਜਨ ਕਰੋ ਤੇ ਉਸ ਵਾਹਿਗੁਰੂ ਦਾ ਜਿੰਨਾ ਵੀ ਹੋ ਸਕੇ ਨਾ ਵਡਿਆਈ ਕਰੋ, ਸੋਭਾ ਕਰੋ, ਫਿਰ ਤੁਹਾਡੇ ਤੇ ਖੁਸ਼ ਹੋਊਗਾ।
ਵਡਿਆਈ
ਤੇ ਨਹੀਂ ਅਗਰ ਬਾਈ ਦੇ ਜਿੰਨਾ ਮਰਜ਼ੀ ਕੁਛ ਕਰ ਲਓ, ਧੋਖੇ ਠੱਗੀਆਂ ਰੱਬ ਨੇ ਨਹੀਂ ਪੈਣਾ, ਉਣਜਣ ਤਾਣੀ 'ਚ ਫਸੋਗੇ। ਬਹੁਤ ਤਕੜੇ ਸ਼ੇਰ ਸੀ ਮਹਾਰਾਜ ਦੇ, ਬਹੁਤ ਤਕੜੇ ਇਤਿਹਾਸ ਸੀ ਸਵਾਮੀ ਜੀ ਦੇ। ਧੰਨ ਹੈ, ਧੰਨ ਹੈ ਮਹਾਰਾਜ ਕੁੰਡਲਾਂ ਵਾਲਿਆ।
ਪਰ ਉਹ ਤਾਂ ਲਾਹੀ ਉਤਰਦੀ ਸੀ ਬਾਣੀ,
ਬਿਲਕੁਲ ਜੀ ਬਿਲਕੁਲ, ਮਹਾਰਾਜ ਦੀ ਬੜੀ ਧੰਨ ਕਮਾਈ ਸੀ।
ਕਰ ਹੀ ਨਹੀਂ ਸਕਦੇ ਵਡਿਆਈ ਆਪਾਂ।
ਬਿਲਕੁਲ।